ਗੋਲੂ ਕਾ ਮੋੜ ਨੇੜੇ ਢਾਬੇ ਤੇ ਸਰਕਾਰੀ ਬੱਸ ਖੜੀ ਕਰ ਰੋਟੀ ਖਾਣ ਗਿਆ, ਮਗਰੋਂ ਕੋਈ ਬੱਸ ਚੋਰੀ ਕਰ ਲੈ ਗਿਆ, ਜਿਸ ਦੀ ਭਾਲ ਕਰਨ ਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਦਿਆਂ ਬੱਸ ਬਰਾਮਦ ਕਰ ਲਈ ਗਈ ਹੈ। ਇਸ ਮੌਕੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਭਜਨ ਸਿੰਘ, ਡਰਾਈਵਰ ਪੀਆਰਟੀਸੀ ਫਰੀਦਕੋਟ ਨੇ ਦੱਸਿਆ ਕਿ ਉਹ ਅਤੇ ਉਸ ਦਾ ਸਾਥੀ ਕੰਡਕਟਰ ਨੇ ਦੇਰ ਸ਼ਾਮ ਸਰਕਾਰੀ ਬੱਸ ਨੰਬਰ ਪੀਬੀ ਜ਼ੀਰੋ ਚਾਰ ਈ ਉਨੱਤੀ ਤੇਈ ਗੁਰੂ ਨਾਨਕ ਸ਼ੁੱਧ ਵੈਸ਼ਨੂ ਢਾਬਾ ਗੋਲੂ ਕਾ ਮੋੜ ਵਿਖੇ ਖੜੀ ਕਰਕੇ ਰੋਟੀ ਖਾਣ ਚਲੇ ਗਏ ਸੀ। ਜਦੋਂ ਉਹ ਵਾਪਸ ਆਏ ਤਾਂ ਉਕਤ ਬੱਸ ਨੂੰ ਕੋਈ ਚੋਰੀ ਕਰਕੇ ਲੈ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝਾ ਕਰਦੇ ਹੋਏ ਸਬ ਡਿਵੀਜ਼ਨ ਗੁਰਹਰਸਹਾਏ ਦੇ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਜਦ ਪੁਲਿਸ ਪਾਰਟੀ ਦੁਆਰਾ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਲੱਗੇ ਹੋਏ ਸੀਸੀਟੀਵੀ ਕੈਮਰੇ ਚੈੱਕ ਕਰਨ ਤੇ ਪਤਾ ਚੱਲਿਆ ਕਿ ਕਸ਼ਮੀਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਚੱਕ ਕੁਬਾਇਆ ਉਰਫ ਟਾਂਗਨ ਤਰਾਂਵਾਲੀ ਮਮਦੋਟ ਅਤੇ ਗੋਰਾ ਪੁੱਤਰ ਸੋਹਣ ਸਿੰਘ ਬਸਤੀ ਭੱਟੀਆਂ ਮਮਦੋਟ ਵੱਲੋਂ ਬੱਸ ਚੋਰੀ ਕੀਤੀ ਗਈ ਸੀ ਅਤੇ ਕਸ਼ਮੀਰ ਨੂੰ ਗ੍ਰਿਫਤਾਰ ਕਰਕੇ ਬੱਸ ਨੂੰ ਬਰਾਮਦ ਕਰ ਲਿਆ ਗਿਆ ਹੈ। ਇਸ ਸੰਬੰਧੀ ਥਾਣਾ ਗੁਰਹਰਸਹਾਏ ਪੁਲਿਸ ਨੇ ਦੋਹਾਂ ਮੁਲਜ਼ਮਾਂ ਨੇ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ।
ਇਹ ਚੌਦਾਂ ਤਰੀਕ ਰਾਤ ਦੀ ਗੱਲ ਹੈ। ਇੱਥੇ ਢਾਬਾ ਹੈ, ਉੱਥੇ ਬੱਸ ਖੜ੍ਹੀ ਕਰਦੇ ਆ ਇਹ, ਕਿਉਂਕਿ ਸਵੇਰੇ ਚੰਡੀਗੜ੍ਹ ਨੂੰ ਚੱਲਦੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ, ਅਤੇ ਉੱਥੋਂ ਬੱਸ ਚੋਰੀ ਹੋ ਗਈ। ਉਹ ਫਿਰ ਥੋੜ੍ਹਾ ਜਿਹਾ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਐਸ ਐਚ ਓ ਨੂੰ, ਥੋੜ੍ਹਾ ਜਿਹਾ ਪੈਰਵਾਈ ਕਰਨ 'ਤੇ ਕੈਮਰੇ 'ਚ ਪਤਾ ਲੱਗ ਗਿਆ ਸੀ ਵੀ ਕਿੱਧਰ ਗਈ ਹੈ। ਫਿਰ ਸਾਡੇ ਐਸ ਐਚ ਓ ਨੇ ਉਹਦਾ ਪਿੱਛਾ ਕੀਤਾ ਅਤੇ ਬੱਸ ਜਾ ਕੇ ਫਿਰ ਰਿਕਵਰ ਹੋ ਗਈ।
ਅ, ਕੋਈ ਲੋਕ ਵੀ ਗ੍ਰਿਫਤਾਰ ਹੋਏ ਆ ਜਿਹੜੇ ਚੋਰ?
ਹਾਂਜੀ, ਇੱਕ ਚੋਰ ਗ੍ਰਿਫਤਾਰ ਹੋਇਆ, ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਗ੍ਰਿਫਤਾਰ ਕਰ ਲਿਆ।
ਅ, ਕਿੱਥੋਂ ਦਾ ਹੈ ਜੀ ਜਿਹੜਾ ਚੋਰ ਫੜਿਆ ਗਿਆ ਜੀ?
ਇਹ ਮਮਦੋਟ ਦਾ ਹੈ ਜੀ।
ਮਮਦੋਟ ਦਾ ਜੀ।
ਜੀ।
ਤੇ ਕਿੱਧਰ ਨੂੰ ਲੈ ਕੇ ਜਾ ਰਹੇ ਸਰ?
ਇਹ ਉਸੇ ਸਾਈਡ ਨੂੰ।
ਅੱਛਾ, ਉਸ ਸਾਈਡ ਨੂੰ ਲੈ ਕੇ।
ਹਾਂਜੀ।
ਕੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ, ਮਾਮਲਾ ਦਰਜ?
ਇਹਦਾ ਪਰਚਾ ਦਰਜ ਕਰਤਾ ਜੀ ਅਤੇ ਇੱਕ ਦੀ ਗ੍ਰਿਫਤਾਰੀ ਪੈ ਗਈ ਹੈ, ਰਿਮਾਂਡ 'ਤੇ ਹੈ।
ਜੀ।
ਦੂਜੇ ਨੂੰ ਫੜਨ ਲਈ ਹੁਣ ਪੁਲਿਸ ਜਿਹੜੀ ਉਹਦੀ ਭਾਲ ਕਰ ਰਹੀ ਹੈ। Thank you.